ਅਨੰਦ, ਆਹ ਗਿਟਾਰ ਵੀ ਹੈਗੀ ਤੇਰੇ ਕੋਲ, ਪਿਆਨੋ ਵੀ ਹੈਗਾ।
ਵਜਾ ਕੇ ਦਿਖਾਵਾਂ?
ਹਾਂ, ਵਜਾ ਦੇ। ਹਾਂ, ਅਨੰਦ ਨੂੰ ਤਾਂ ਆਉਂਦਾ ਹੀ ਹੈ ਨਾ। ਕਿੱਥੋਂ ਸਿੱਖਿਆ ਸੀ? ਅਨੰਦ ਬੜਾ ਸਮਾਨ ਅੱਜ ਉੱਪਰ ਛੱਤੀ ਦੇ ਉੱਪਰੋਂ ਲੱਭਿਆ ਈ। ਕੈਮਰਾ ਵੀ ਲੱਭਿਆ ਯਾਰ, ਨਾਨੂ ਨੂੰ ਲੈ ਕੇ ਦਿੱਤਾ ਸੀ ਜਦੋਂ ਨਾਨੂ ਜੌਬ ਕਰਦੇ ਸੀ ਨਾ, ਉੱਥੋਂ ਲੈ ਕੇ ਆਏ ਸੀ ਸਾਡੇ ਵਾਸਤੇ ਗਿਫਟ।
ਦੇਖਦਾ ਜੇ। ਹਾਂਜੀ।
ਤਿੰਨ ਰੱਖੜੀਆਂ ਨਿਕਲੀਆਂ ਇਹਨਾਂ ਦੇ।
ਤਿੰਨ ਭਰਾ ਤਿੰਨ ਤਿੰਨ ਭਰਾ ਤਿੰਨ ਰੱਖੜੀਆਂ।
ਹੈਂ? ਆਹੋ, ਤਿੰਨ ਰੱਖੜੀਆਂ ਨਿਕਲ ਆਈਆਂ।
ਮੇਰੇ ਹੱਥ।
ਇੱਕ ਅੱਬੀ ਨੂੰ ਭੇਜ ਦਾਂਗੇ, ਇੱਕ ਅਰਮਾਨ ਨੂੰ,
ਇੱਕ ਕਵਲ ਨੂੰ।
ਇੱਧਰ ਅਨੰਦ ਆ ਗਿਆ ਗਿਫਟ। ਅਨੰਦ, ਗਿਫਟ ਆ ਗਿਆ ਏ।
ਹੈਲੋ ਗਾਇਸ, welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs ਤੇ। ਅੱਜ ਹੈਗੀ ਸਾਡੀ ਪੀਟੀ ਮੀਟ ਤੇ ਅੱਜ ਮੈਂ ਚੱਲੀ ਸਕੂਲ।
ਇੱਧਰ ਪਾਪਾ ਵੀ ਤਿਆਰ ਹੁੰਦੇ।
ਤੁਹਾਡੀ ਸਟੋਰੀ।
ਇਹਦੇ ਪਾਪਾ ਵੀ ਤਿਆਰ ਹੁੰਦੇ।
ਅੱਜ ਹੈਗੀ ਪੀਟੀ ਮੀਟ ਤੇ ਅੱਜ ਮੈਂ ਚੱਲੀ ਸਕੂਲ। ਉਦੋਂ ਕਹਿੰਦੀ ਹੁੰਦੀ ਅੱਜ ਮੈਂ ਚੱਲੀ ਸਕੂਲ।
ਵਾਹਵਾ ਸ਼ਿਕਾਇਤਾਂ ਲਾ ਕੇ ਆਏ ਹੋਣ ਹੁੰਦੀਆਂ।
ਪੂਰੀਆਂ ਪੂਰੀਆਂ ਅੱਜ।
ਨਹੀਂ।
ਨਹੀਂ, ਕਿਉਂ ਨਹੀਂ?
ਦੋ ਹੀ ਲਾਇਆ ਬਸ।
ਮਹੀਨੇ ਬਾਅਦ ਤਾਂ ਇੱਕ ਦਿਨ ਆਉਂਦਾ ਸ਼ਿਕਾਇਤਾਂ ਲਾਉਣ ਦਾ।
ਅੱਜ ਹੀ ਤਾਂ ਸਾਡੀ ਸੁਣਨੀ ਮੈਡਮ ਨੇ।
ਮੰਮਾ, ਸਾਡੇ ਸਕੂਲ ਵਾਲਿਆਂ ਦੀ ਇੱਕ ਗੱਲ ਬੜੀ ਵਧੀਆ ਜੇ।
ਕੀ?
ਜਿਹੜੇ ਹੁੰਦੇ ਨਹੀਂ ਆ ਟੀਚਰਸ ਪੀਟੀ ਮੀਟ ਤੇ।
ਸੁਣਦੇ ਨੀ ਕਿਸੇ ਦੀ।
ਤੁਸੀਂ ਤਾਂ ਬੋਲੀ ਜਾਣਾ। ਪੀਟੀ ਮੀਟ ਤੇ ਸਾਡੀ ਟੀਚਰਸ ਦੀ ਯੂਨੀਫਾਰਮ ਅਲੱਗ ਹੁੰਦੀ।
ਅੱਛਾ।
ਟੀਚਰ ਦੀ?
ਹਾਂਜੀ। ਯੈਸ।
ਚਲੋ ਵੇਖਦੇ ਹਾਂ ਜਾ ਕੇ।
ਉਹ ਲੈ ਜਾਂਦੇ ਆ।
ਇੱਧਰ ਆਪਾਂ ਵੀ ਸਫਾਈ ਕਰਨ ਲੱਗੇ ਆ। ਉੱਪਰ ਪਰਛੱਤੀ ਤੇ ਬਹੁਤ ਜ਼ਿਆਦਾ ਖਲਾਰਾ ਪਿਆ ਵਾ। ਵੇਖੀਏ ਕੀ ਕੀ ਚਾਹੀਦਾ, ਉਹ ਰੱਖਾਂਗੇ, ਬਾਕੀ ਸੁੱਟ ਦਾਂਗੇ।
ਹੁਣ ਅਸੀਂ ਤੁਰ ਪਏ ਘਰੋਂ ਤੇ ਮੈਂ ਮੈਮ ਨੂੰ ਲੈ ਲਿਆ।
ਮੈਡਮ ਨੂੰ ਦੇਣਾ ਹੈ?
ਹਾਂਜੀ।
ਚਲੋ ਵੀ ਅੱਜ ਹੁਣ ਹੈਗਾ ਪੇਰੈਂਟਸ ਮੀਟਿੰਗ ਤੇ ਟੀਚਰ ਦੱਸੂਗੀ ਅਨਹਦ ਦੀਆਂ ਗੱਲਾਂ ਥੋੜੀਆਂ ਬਹੁਤੀਆਂ ਤੇ ਬਾਕੀ ਆਪਾਂ ਕਰਾਂਗੇ ਸ਼ਿਕਾਇਤਾਂ।
ਹਾਂ।
ਅਨਹਦ ਨੂੰ ਮੈਂ ਨਾਲ ਲੈ ਲਿਆ, ਅਨਹਦ ਨੇ ਉਦਾਂ ਕਰਨੀ ਸੀ ਛੁੱਟੀ ਘਰੇ।
ਹਾਂਜੀ।
ਲੈ ਇੱਧਰ ਮੈਨੂੰ ਫੜਾ ਫੋਨ। ਉਦਾਂ ਅਨਹਦ ਨੇ ਮਾਰਨੀ ਸੀ ਛੁੱਟੀ, ਹੁਣ ਮੈਂ ਕਿਹਾ ਛੁੱਟੀ ਨਹੀਂ ਵੱਜਣੀ, ਮੇਰੇ ਨਾਲ ਹੀ ਜਾਣਾ ਪੈਣਾ ਤੈਨੂੰ। ਕਿਹਦੀਆਂ ਕਿਹਦੀਆਂ ਸ਼ਿਕਾਇਤਾਂ ਲੱਗਦੀਆਂ ਰਹੀਆਂ ਪੇਰੈਂਟਸ ਮੀਟਿੰਗ ਦੇ ਵਿੱਚ?
ਹੈਂ?
ਮੈਂ ਕਿਹਾ ਕਿਹਦੀਆਂ ਕਿਹਦੀਆਂ ਲੱਗਦੀਆਂ ਰਹੀਆਂ ਸ਼ਿਕਾਇਤਾਂ ਪੇਰੈਂਟਸ ਮੀਟਿੰਗ ਦੇ ਵਿੱਚ?
ਤੁਸੀਂ ਲਾਉਣੀ ਕਿ ਜਿਹੜੀ ਮੈਂ
ਮੈਂ ਲਾਉਣੀ ਜਿਹੜੀ।
ਤੁਸੀਂ ਲਾਇਆ ਮੈਂ ਟੀਵੀ ਬੜਾ ਵੇਖਦੀ, ਫੋਨ ਬੜਾ ਵੇਖਦੀ ਆ ਤੇ ਇੰਗਲਿਸ਼ ਚ ਕਾਰਟੂਨ ਨਹੀਂ ਵੇਖਦੀ ਬਸ।
ਬਸ ਚੱਲ ਠੀਕ ਆ, ਮੈਡਮ ਨਾਲ ਕਰਦੇ ਤੇਰੀਆਂ ਡਿਸਕਸ ਜਾ ਕੇ ਯਾਰ।
ਮੈਂ ਖੁਦ ਦੱਸਣ ਦੀ ਕਿਹੜੀਆਂ ਕਿਹੜੀਆਂ ਸ਼ਿਕਾਇਤਾਂ।
ਚੱਲ ਫਿਰ ਪਹੁੰਚਦੇ ਆ, ਕਰਦੇ ਜਾ ਕੇ ਮੈਡਮ ਨਾਲ ਡਿਸਕਸ। ਮੈਂ ਤੇ ਅਨਹਦ ਹੁਣੇ ਪਹੁੰਚੇ ਸਕੂਲ ਤੇ ਕਿੰਨੀਆਂ ਗੱਡੀਆਂ ਖਲੋਤੀਆਂ ਬਾਹਰ ਸਕੂਲ ਦੇ। ਅਨਹਦ ਕਹਿਣ ਡਈ 11 ਵੱਜ ਗਏ ਆ ਤਾਂ ਓਵਰ ਹੋ ਗਈ ਹੋਣੀ ਮੀਟਿੰਗ।
12 ਵਜੇ। ਜੇ ਹਿਸਾਬ ਨਾਲ ਗੱਡੀਆਂ ਲੱਗੀਆਂ ਉਦੋਂ ਤਾਂ 1 ਵਜੇ ਹੋ ਗਈ ਹੋਣੀ।
ਮੈਨੂੰ ਲੱਗਦਾ ਇਦਾਂ ਹੀ ਵਾਕਿਆ 1 ਵਜੂ ਲੱਗਦਾ। ਚੱਲ ਹਾਂ ਵੇਖਦੇ ਜਾ ਕੇ। ਅਨਹਦ ਹੋਵੇ ਅਜੇ ਤਾਂ ਕਈ ਪੇਰੈਂਟਸ ਜਾਣ ਨਹੀਂ ਡਏ ਆਪਣੇ ਵਰਗੇ, ਤੇ ਕਈ ਪੇਰੈਂਟਸ ਆਵੇ ਉਧਰੋਂ ਮੀਟਿੰਗ ਖਤਮ ਕਰਕੇ ਆ ਗਏ।
ਹਾਂਜੀ, ਬੋਲੋ, ਕੀ ਕਹਿਣਾ ਚਾਹੁੰਦੇ ਜੀ?
ਭਾਵੇਂ ਅੱਜ ਮੈਮ ਵੀ ਕਹਿਣ ਕਿ Anhad ਤੇ ਅਦਬ ਦੀ ਸ਼ਕਲ ਸੇਮ ਆ।
ਅੱਛਾ, Anhad ਤੇ ਅਦਬ ਦੀ।
ਹਾਂਜੀ।
ਅਦਬ ਭਾਵੇਂ ਚਲ ਗਈ ਹੋਵੇ ਨਾ ਧੋ ਕੇ।
ਸ਼ਾਇਦ।
ਹਨਾ, ਆਪਾਂ ਲੇਟ ਹੀ ਬੜੇ ਆ ਤੇ।
ਇੰਨੇ ਵੀ ਲੇਟ ਹੀ ਬੱਚੇ ਹੋ ਗਏ।
ਆਉਣ ਡੇ ਅਜੇ ਤਾਂ ਪੇਰੈਂਟਸ ਆਵੇ, ਉਹ ਦੂਜੇ ਗੇਟ ਥਾਣੀ ਵਜੇ ਕਿੰਨੇ ਆਉਣ ਡੇ।
ਵੰਸ਼ਿਕਾ।
ਅੱਛਾ, ਇਹ ਵੀ ਤੇਰੀ ਕਲਾਸਮੇਟ ਹੈ?
ਹਾਂ।
ਠੀਕ ਹੈ।
ਹੁਣ ਆਪਾਂ ਸਕੂਲੋਂ ਆ ਗਏ ਆ ਤੇ ਫਿਰ
ਪੇਰੈਂਟਸ ਮੀਟਿੰਗ ਹੋ ਗਈ, Anhad ਦੀਆਂ ਸ਼ਿਕਾਇਤਾਂ ਲੱਗੀਆਂ ਅੱਜ।
ਹਾਂਜੀ।
ਤੇ ਪਰ ਸਕੂਲੋਂ ਕੋਈ ਸ਼ਿਕਾਇਤ ਨਹੀਂ ਆਈ।
ਯੈਸ।
ਸਕੂਲ ਵਾਲਿਆਂ ਕਿਹਾ, ਟੀਚਰ ਨੇ ਕਿਹਾ ਵੀ Anhad ਵਧੀਆ ਪੜ੍ਹਨ ਡਿਆ ਆ ਤੇ ਸਟੱਡੀ ਵੀ ਵਧੀਆ ਇਹਦੀ ਤੇ ਰੀਡਿੰਗ ਵੀ ਵਧੀਆ ਆ। ਕੁੱਲ ਮਿਲਾ ਕੇ ਕਹਿੰਦੇ ਵੀ ਬਹੁਤ ਵਧੀਆ।
Anhad ਆ ਗਿਆ ਵਾ ਮੱਲੂ ਨੰਗਲੋਂ
ਹਾਂਜੀ।
ਦੁਕਾਨ ਤੋਂ। ਆਨੰਦ, ਮੈਮ ਫਿਰ ਪੇਰੈਂਟਸ ਮੀਟਿੰਗ ਤੋਂ ਆਏ? ਕੀ ਕਹਿੰਦੀ ਮੈਮ?
ਹਾਂਜੀ, ਉਹ ਆਏ। ਮੈਮ ਨੇ ਤੇ ਕੋਈ ਸ਼ਿਕਾਇਤ ਨਹੀਂ ਲਾਈ, ਪਾਪਾ ਨੇ ਲਾਈ ਸੀ।
ਪਾਪਾ ਨੇ ਲਾਈ?
ਪਾਪਾ ਨੇ ਤਾਰੀਫ ਵੀ ਕਰਤੀ, ਕਹਿੰਦੇ ਰੋਣਾ ਨਾ ਪਏ।
ਅੱਛਾ। Anhad, ਤੇਰੇ ਆਉਂਦਿਆਂ ਨੂੰ ਆਪਾਂ ਆਵੇ ਸਫਾਈ ਕਰਨ ਦੇ ਆ ਕਮਰੇ ਦੀ, ਸਾਰਾ ਉੱਪਰੋਂ ਸਾਰਾ।
ਉਹ ਮੈਂ ਆਉਂਦਾ ਹੀ ਕਹਿੰਦੀ, ਵਾਓ, ਇੰਨਾ ਜ਼ਿਆਦਾ ਖਾਲੀ।
ਆ ਮਾਸੀ ਦੀ ਲਾਈ ਗਿਟਾਰ, ਕੀ ਕਹੀਦਾ ਉਹਨੂੰ, ਗਿਟਾਰ ਨਾ।
ਗਿਟਾਰ।
ਹੁਣ Anhad ਵਜਾਇਆ ਕਰਨੀ ਹਨਾ।
ਲਿਆ ਜੀ। ਵੱਡੀ ਬੜੀ ਆ, ਮੇਰੇ ਕੋਲ ਏਦਾਂ ਵੀ ਨਹੀਂ ਫੜੀ ਜਾਂਦੀ।
Anhad, ਤੂੰ ਮਿਊਜ਼ੀਕਲ ਕਲਾਸ ਲਗਾ ਲਾ।
ਹੈਂ?
ਤੇਰੇ ਕੋਲ ਸਾਰਾ ਸਮਾਨ ਤਾਂ ਹੈਗਾ ਵਾ ਹਨਾ, ਗਿਟਾਰ ਵੀ ਹੈਗੀ ਆ।
ਆਹੋ, ਪਿਆਨੋ ਵੀ ਹੈਗਾ, ਗਿਟਾਰ ਵੀ ਹੈਗਾ।
ਹਾਂ, ਪਿਆਨੋ ਵੀ ਆ ਵਿਖਾਈਏ।
ਮੰਮਾ ਵੇਖੋ ਕਿ ਪਿਆਨੋ ਵੀ ਹੈਗਾ।
Anhad, ਆ ਗਿਟਾਰ ਵੀ ਹੈਗੀ ਤੇਰੇ ਕੋਲ, ਪਿਆਨੋ ਵੀ ਹੈਗਾ।
ਮੈਂ ਜਾ ਕੇ ਦਿਖਾਵਾਂ?
ਹਾਂ, ਵਜਾ ਦੇ। ਹਾਂ, Anhad ਨੂੰ ਤਾਂ ਆਉਂਦਾ ਹੀ ਹੈ ਨਾ। ਕਿੱਥੋਂ ਸਿੱਖਿਆ ਸੀ?
ਹੈ?
ਕਿੱਥੋਂ ਸਿੱਖਿਆ?
ਸਕੂਲੋਂ।
ਸਕੂਲੋਂ।
ਹਾਂਜੀ। Music period.
Anhad, music ਦੀਆਂ ਕਲਾਸਾਂ ਲਗਾ ਲਾ, ਫਿਰ ਤੈਨੂੰ ਸਿੰਗਰ ਬਣਾ ਦਾਂਗੇ।
ਹਾਂ, ਨਹੀਂ,
ਠੀਕ ਆ, ਸਿੰਗਰ ਬਣਨਾ ਈ?
ਮੈਂ ਨਾ ਟੀਚਰ।
ਟੀਚਰ। ਬਸ ਕਰ, ਬਸ ਕਰ, ਬਸ ਕਰ, ਬਸ ਕਰ।
छोटी छोटी बातों पे नखरे। ਅੱਜ ਮੈਂ ਲੰਗਰ ਛਕ ਕੇ ਆਈ।
ਲੰਗਰ ਛਕ ਕੇ ਆਇਆ?
ਹਾਂਜੀ।
ਕਿੱਥੋਂ?
ਗੁਰਦੁਆਰੇ।
ਅੱਛਾ, ਅੱਜ ਫਿਰ ਗਏ ਹੋ?
ਹਾਂਜੀ।
ਕੌਣ ਕੌਣ ਗਏ ਹੋ?
ਮੈਂ, ਚਾਚੀ ਤੇ ਦਾਦੀ ਤੇ ਚਾਚੂ।
ਅੱਛਾ ਅੱਛਾ, ਠੀਕ ਆ।
ਦਾਦੂ ਵੀ।
ਉਹ ਵੀ ਗਏ, ਗੁਰਰਹਿਮਤ ਹੋਣੀ ਵੀ?
ਨਹੀਂ,
ਉਹ ਨੀ ਗਏ? ਉਹ ਘਰ ਗਏ ਕਿ ਨਹੀਂ?
ਘਰੇ ਸੀ।
ਅੱਛਾ,
ਬੰਬੀ ਚੱਲੀ ਯਾਰ, ਮੈਂ ਬੰਬੀ ਚ ਨਹਾਉਣਾ, ਟਿਊਸ਼ਨ ਦਾ ਟਾਈਮ ਹੋ ਗਿਆ।
ਟਿਊਸ਼ਨ ਦਾ ਟਾਈਮ ਹੋ ਗਿਆ ਨਾ ਹੁਣ, ਟਿਊਸ਼ਨ ਤੇ ਵੀ ਜਾਣਾ। ਟਿਊਸ਼ਨ ਦਾ ਟਾਈਮ ਹੋ ਗਿਆ 4:45।
ਸੀ ਕੈਸੇ ਤੂੰ
ਨਾਨੂ ਹੁਣੀ ਵੀ ਗਏ ਅੱਜ। ਨਾਨੂ ਹੁਣੀ ਦਵਾਈ ਲੈ ਕੇ ਤਾਂ ਅੱਜ ਗਏ ਮੀਰਾਂਕੋਟ Anhad।
ਹਾਂਜੀ।
ਆਪਾਂ ਵੀ ਜਾਣਾ ਸੀ, ਮੰਗਲਵਾਰ ਜਾਵਾਂਗੇ।
ਕੈਸੇ ਮੰਗਲਵਾਰ।
ਚਲੋ ਠੀਕ ਹੈ।
ਅਨੰਦ ਬੜਾ ਸਮਾਨ ਅੱਜ ਉੱਥੇ ਪਰਛੱਤੀ ਦੇ ਉੱਪਰੋਂ ਲੱਭਿਆ ਹੀ, ਕੈਮਰਾ ਵੀ ਲੱਭਿਆ ਯਾਰ, ਨਾਨੂ ਨੂੰ ਲੈ ਕੇ ਦਿੱਤਾ ਸੀ ਜਦੋਂ ਜਦੋਂ ਨਾਨੂ ਜੌਬ ਕਰਦੇ ਸੀ ਨਾ, ਉੱਥੋਂ ਲੈ ਕੇ ਆਏ ਸੀ ਸਾਡੇ ਵਾਸਤੇ ਗਿਫਟ।
ਕਲਿੱਕ ਫੋਟੋ। ਵਾਓ। ਮੰਮਾ, ਇਹਦੇ ਅੰਦਰ ਵੇਖੋ, ਦਿਖਦਾ ਜੇ।
ਹਾਂ, ਤੇ ਦਿਖਦਾ ਵਾ, ਫੋਟੋ ਅਜੇ ਵੀ ਖਿੱਚਦਾ ਵਾ।
ਹਾਂ,
ਇਹਦੇ ਵਿੱਚ ਇਦਾਂ, ਕਿੱਥੇ ਗਿਆ?
ਤੁਹਾਡੇ ਨਾਲ ਬੜੇ ਵੱਡੇ ਹੋਣਾ ਹੀ। ਛੱਡੋ, ਮੈਂ ਕਰਦੀ ਹਾਂ।
ਇਹਦੇ ਵਿੱਚ ਰੀਲ ਪੈਂਦੀ ਹੁੰਦੀ ਸੀ।
ਇਹਦੇ ਵਿੱਚ ਲੱਗੇ ਹੀ।
ਹਾਂ, ਇਹ 'ਚ ਇਹ ਨਹੀਂ, ਇਹਦੇ ਵਿੱਚ ਰੀਲ ਪੈਂਦੀ ਹੁੰਦੀ ਸੀ, ਇਹਦੇ ਸੈੱਲ। ਇਹਨੂੰ ਬੰਦ ਕਰਕੇ ਫਿਰ ਇਹਨੂੰ ਇਦਾਂ ਕਰੀਦਾ ਸੀ, ਇੱਥੋਂ ਫੋਟੋ ਕਰ ਖਿੱਚੀ ਦੀ।
ਵਾਓ ਜੀ।
ਹਾਂ, ਕਿੰਨਾ ਸੋਹਣਾ ਨਾ।
ਹਾਂ।
ਤੇ ਆਨੰਦ ਨਾਨੀ ਦੇ ਹੱਥਾਂ ਦੀਆਂ ਖਰੀਦੀਆਂ ਰੱਖੜੀਆਂ ਵੀ ਲੱਭੀਆਂ, ਮੇਰੀ ਮੰਮਾ ਦੇ ਹੱਥਾਂ ਦੀਆਂ।
ਹਾਂਜੀ।
ਤਿੰਨ ਰੱਖੜੀਆਂ ਨਿਕਲੀਆਂ ਆਨੰਦ।
ਤਿੰਨ ਭਰਾ ਤਿੰਨ ਰੱਖੜੀਆਂ।
ਹੈ?
ਤਿੰਨ ਭਰਾ ਤਿੰਨ ਰੱਖੜੀਆਂ।
ਆਹੋ, ਤਿੰਨ ਰੱਖੜੀਆਂ ਨਿਕਲ ਆਈਆਂ।
ਮੇਰਾ ਹੱਥ
ਇੱਕ ਅੱਬੀ ਨੂੰ ਭੇਜ ਦਾਂਗੇ, ਇੱਕ ਅਰਮਾਨ ਨੂੰ।
ਇੱਕ ਅਵਲ ਨੂੰ।
ਇੱਕ ਅੱਬੀ ਨੂੰ ਭੇਜ ਦਾਂਗੇ, ਇੱਕ ਅਰਮਾਨ ਨੂੰ ਤੇ ਕਵਲ ਨੂੰ।
ਹਾਂਜੀ, ਅਵਲ ਨੂੰ ਆ ਵੀ ਭੇਜਾਂਗੇ।
ਤਿੰਨੇ ਹੀ ਹਨਾ। ਇੱਧਰ ਅਨੰਦ ਆ ਗਿਆ ਗਿਫਟ। ਅਨੰਦ, ਗਿਫਟ ਆ ਗਿਆ ਏ।
ਵਾਓ, ਇੰਨਾ ਸਾਰਾ ਪੂਰਾ ਡੱਬਾ ਚਾਕਲੇਟ।
ਅੱਧੀਆਂ ਚੀਜ਼ਾਂ ਮੇਰੀਆਂ ਅਨੰਦ।
ਤੇ ਇੱਦਾਂ ਸਿੱਧਰਾ ਸਿੱਧਰਾ।
ਗਿਫਟ ਪਤਾ ਕਿੱਥੋਂ ਆਇਆ ਨਾ ਤੇਰਾ? ਨਹੀਂ ਪਤਾ? ਇਹ ਆਇਆ ਬਟਾਲੇ ਸ਼ਹਿਰ ਤੋਂ।
ਵਾਓ, ਕਿਹਨੇ ਭੇਜੇ?
ਭੇਜਿਆ, ਤੂੰ ਸਮਝ ਵੀ ਤੇਰੇ ਕੀ ਲੱਗਦੇ ਆ, ਆਂਟੀ ਲੱਗਦੇ ਆ, ਭੂਈ ਲੱਗਦੇ ਆ, ਹਨਾ, ਉਹਨਾਂ ਭੇਜਿਆ।
ਹਾਂ। ਅੱਛਾ।
ਕਿਉਂਕਿ ਇਹ ਸਾਡੇ ਇਦਾਂ ਦੇ ਇੱਕ ਪਿਆਰ ਵਾਲੇ ਕਸਟਮਰ ਸੀਗੇ ਜਿਹੜੇ ਉਦੋਂ ਸਾਡੇ ਨਾਲ ਜੁੜੇ ਸੀ ਜਦੋਂ ਅਸੀਂ ਫੇਸਬੁੱਕ ਤੇ ਨਵਾਂ ਨਵਾਂ ਆਨਲਾਈਨ ਕੰਮ ਕਰਦੇ ਸੀ, ਤੇ ਉਦੋਂ ਦੇ ਉਹ ਮੇਰੇ ਭੈਣ ਹੀ ਬਣੇ ਆ, ਛੋਟੇ ਮੇਰੇ ਤੋਂ।
ਅੱਛਾ। ਤੇ ਉਹਨਾਂ ਨੂੰ thank you ਜੇ ਵਲੋਗ ਵੇਖਣ ਦੇ ਨੇ।
ਉਹ ਅੱਜ ਦੁਕਾਨ ਤੇ ਆਏ ਸੀਗੇ, ਉਹਨਾਂ ਏਅਰਪੋਰਟ ਤੇ ਕਿਸੇ ਨੂੰ ਚੜਾਉਣ ਆਉਣਾ ਸੀ, ਤੇ ਉਹ ਫਿਰ ਆਉਂਦਿਆਂ ਗਿਫਟ ਲੈ ਕੇ ਆਏ, ਕਹਿੰਦੇ ਅਸੀਂ ਆਪਣੀ ਨਿੱਕੀ ਜਿਹੀ ਭਤੀਜੀ ਦੀ ਗਿਫਟ ਲੈ ਕੇ ਜਾਣਾ।
ਲੈ ਡੈਰੀ ਮਿਲਕ।
ਹਾਂ,
ਤੇ ਅਨਹਦ ਅੱਧੀਆਂ ਚੀਜ਼ਾਂ ਮੇਰੀਆਂ। ਸ਼ੇਅਰ ਕਰਨੀਆਂ ਹਨਾ।
ਸ਼ੇਅਰ ਕਰ ਲਿਓ, ਸ਼ੇਅਰ ਕਰ ਲਿਓ। ਚੱਲ ਤੇ ਫਿਰ ਇੱਕ ਵਾਰੀ thank you ਕਰਦੇ ਇਹਨਾਂ ਦੇ ਭੂਈ ਉਹਨਾਂ ਦਾ,
thank you ਸਾਰਿਆਂ ਸਾਰਿਆਂ
ਸਾਰਿਆਂ ਦਾ, ਭੂਈ ਦਾ।
ਦਾ।
ਭੂਈ ਤੇ ਫੁੱਫੂ ਦਾ।
ਹਾਂਜੀ, ਠੀਕ ਹੈ, thank you.
Sat Sri Akal, thank you. ਕਮਲੀ ਹੋ ਗਈ ਤੂੰ ਗਿਫਟ ਵੇਖ ਕੇ ਮੇਰੀ ਜਾਨ।
ਅੱਜ ਅਨਹਦ ਮਨਾਉਂਦਾ ਸੰਡੇ, ਆਉਂਦਾ ਮਜ਼ਾ।
ਯੈਸ।
ਆਨੰਦ ਪਹਿਲਾਂ ਕਦੀ ਹੂਟੇ ਲੈ ਲੈਂਦਾ ਤੇ ਕਦੀ ਨਹਾਉਣ ਲੱਗ ਪੈਂਦਾ ਵਿੱਚ।
ਮੇਰੇ ਵਾਲ।
ਆਨੰਦ ਨੇ ਬਣਾਏ ਗਏ ਸਹੀ, ਕਿੱਡਾ ਵਧੀਆ ਬਣਾਇਆ ਆਨੰਦ, ਹੂਟੇ ਲੈ ਕੇ ਬਾਅਦ ਚ ਵਿੱਚ ਸਿੱਧਾ ਹੀ।
ਹਾਂ, ਵੇਖਿਆ ਜਦੋਂ ਹੌਲੀ ਹੁੰਦਾ ਵਾ, ਪੂਰੇ ਮੂੰਹ ਵਿੱਚ ਵੜ ਜਾਂਦੀ ਆ।
ਏਦਾਂ ਬੀਚ ਬੀਚ ਤੇ ਬਣਾਏ ਹੁੰਦੇ ਨਾ, ਪੀਂਘ ਨਾਲ ਬੀਚ ਦਾ।
ਹਾਂ।
ਅਨੰਦ ਫੋਨ ਤੇ ਵੇਖਣ ਡਿਆ ਨਾ, ਤੈਨੂੰ ਕੱਲ ਟੀਚਰ ਨੇ ਕਿਹਾ ਸੀ ਵੀ ਫੋਨ ਨਹੀਂ ਵੇਖਣਾ।
ਥੋੜਾ ਹੀ ਵੇਖਣ ਦੀ।
ਉਧਰੋਂ ਹੁਣੇ ਚਾਚੂ ਦਾ ਫੋਨ ਆਇਆ, ਚਾਚੂ ਦਾ ਫੋਨ ਆਇਆ, ਕਹਿੰਦਾ ਆ ਜਾ ਬੰਬੀ ਚੱਲਣ ਡਈ, ਨਹਾਉਣੇ ਬੰਬੀ ਤੇ ਜਾ ਕੇ। ਪਰ ਹੁਣ ਅਨਹਦ ਜਿਹੜਾ ਉਹ, ਹੁਣ ਅਨਹਦ ਨੇ ਸਿਰ ਸੁਰ ਨਹਾਤਾ ਆ, ਹੁਣ ਆਇਆ ਫ੍ਰੀ ਹੋ ਕੇ ਬੈਠਾ, ਹੁਣ ਨਹੀਂ ਨਹਾਉਣਾ, ਹਨਾ? ਅੱਜ ਪੂਲ 'ਚ ਨਹਾਤਾ ਬਹੁਤ ਜ਼ਿਆਦਾ ਤੂੰ, ਹਨਾ?
ਮੈਨੂੰ ਲੱਗਾ ਕਿ ਸਾਡੇ ਦੋਵਾਂ ਦੇ ਮੰਮੀ ਨੇ ਨਹਾਉਣਾ ਕਰਮਾ ਚ ਨਹੀਂ ਲਿਖਿਆ।
ਐਤਕੀ ਨਹੀਂ ਆਪਣੇ ਕੋਲ ਨਹਾਤਾ ਗਿਆ, ਹਨਾ ਅਨਹਦ? ਐਤਕੀ ਸਾਰੀ ਗਰਮੀ ਲੰਘ ਗਈ ਤੇ ਬੰਬੀ ਤੇ ਨਹਾਤਾ ਹੀ ਨਹੀਂ ਗਿਆ।
ਅਸੀਂ ਕਿਹਾ।
ਹੁਣ ਅੱਜ ਜਾਣਾ ਸੀ, ਹੁਣ ਮੈਂ ਸ਼ਹਿਰ ਚੱਲਿਆ ਅੰਮ੍ਰਿਤਸਰ, ਮੈਨੂੰ ਫੋਨ ਆ ਗਿਆ ਫੇਰ, ਕਹਿੰਦੇ ਆ ਵੀ ਇਹ ਬਹੁਤ ਸੋਹਣਾ ਸਟਾਕ ਨਵਾਂ ਆਇਆ, ਕੱਪੜੇ ਸੋਹਣੇ ਸੋਹਣੇ ਆਏ, ਲੈ ਆਓ ਜਾ ਕੇ। ਤੇ ਹੁਣ ਮੈਂ ਉਹ ਲੈਣਾ।
ਵੇਖਣ ਡਿਆ।
ਤੇ ਅਨਹਦ ਆਪਣਾ ਵਲੌਗ ਵੇਖੀ ਜਾਂਦਾ ਪੁਰਾਣਾ ਜਿਹੜਾ ਹੈਗਾ, ਕਿਹੜਾ ਹੈਗਾ?
ਗੁਰਨਵਾਜ ਦੇ ਬਰਥਡੇ ਤੋਂ ਬਾਅਦ ਵਾਲਾ।
ਬਰਥਡੇ ਦਾ। ਬਰਥਡੇ ਤੋਂ ਬਾਅਦ ਵਾਲਾ। ਤੇ ਇਧਰੋਂ ਮੰਮਾ ਹੋਣਾਂ ਨੇ ਵੀ ਅੱਜ ਅਨਹਦ ਨੇ ਬਹੁਤ ਜ਼ਿਆਦਾ ਸਫਾਈ ਸਫੂਈ ਸਵੇਰ ਦੀ ਕਰਾਈ ਆ। ਆਹ ਸਾਰੇ ਟੱਚ ਟੁੱਚ ਲਾ ਕੇ ਉੱਪਰੋਂ ਸਾਰਾ ਐਂ ਸੈੱਟ ਕਰਤਾ।
ਮੈਨੂੰ ਤੇ ਕੱਲ ਦਾ ਮੈਂ ਕਮਰੇ 'ਚ ਇਕੱਲਾ ਨਹੀਂ ਬੈਠਾ, ਮੈਨੂੰ ਪਤਾ ਨਹੀਂ ਕਿਉਂ ਮੈਨੂੰ ਕਮਰੇ 'ਚ ਖਾਲੀ ਜਿਹਾ ਹੋਇਆ, ਇੱਧਰੋਂ ਨੂੰ ਪਤਾ ਨਹੀਂ ਕਿਉਂ ਇੱਧਰੋਂ ਮੈਨੂੰ ਡਰ ਜਿਹਾ ਲੱਗਦਾ ਜੋ।
ਡਰ ਕਾਹਦਾ? ਖਾਲੀ ਕਮਰੇ 'ਚ ਕਾਹਦਾ ਡਰ ਹੁੰਦਾ?
ਪਤਾ
ਤੇ ਉਧਰੋਂ ਉਹ ਅਨਹਦ, ਉਹ ਮੈਡਮ ਰੁੱਸ ਕੇ ਪਰੇ ਨੂੰ ਖਲੋਤੀ।
ਅੱਗੇ ਪਾਪਾ ਜਿਹੜੀ ਦੂਜੀ ਡੰਮੀ ਸੀ ਨਾ, ਜੇ ਮਾਸੀ ਹੋਣੀ ਆਏ ਸੀ ਉਦੋਂ, ਮਾਸੀ ਤੇ ਮੰਮਾ ਦੋਵੇਂ ਸਹੇਲੀਆਂ, ਸੀਰਤ ਦੀ ਤੇ ਮੈਂ ਸਹੇਲੀ, ਇੱਕ ਆ ਤੇ ਇੱਕ ਜਿਹੜੀ ਤੁਸੀਂ ਡੰਮੀ ਦੁਕਾਨ ਤੇ ਲੈ ਗਏ, ਸ਼ਾਇਦ ਬਾਹਰ ਪਈ, ਪਤਾ ਨਹੀਂ, ਇੱਕ ਆ, ਦੋਨੋਂ ਸਹੇਲੀਆਂ।
ਤੇ ਹੁਣ ਅਨਹਦ ਵੀਡੀਓ ਵੇਖਣ ਡਿਆ ਬੈਠਾ, ਟਾਈਮ ਪਾਸ ਕਰਨ ਡਿਆ। ਅੱਧਾ ਦਿਨ ਲੰਘ ਗਿਆ ਸੰਡੇ ਦਾ, 2:30 ਵੱਜ ਗਏ ਆ ਤੇ ਅੱਧਾ ਹੋਰ ਰਹਿ ਗਿਆ। ਅਨਹਦ, ਅੱਜ ਟਿਊਸ਼ਨ ਜਾਣਾ ਕਿ ਨਹੀਂ?
ਨਹੀਂ।
ਅੱਜ ਨਹੀਂ ਹੈਗੀ ਟਿਊਸ਼ਨ?
ਕੱਲ ਵੀ ਨਹੀਂ ਗਿਆ ਮੈਂ।
ਕੱਲ ਤੇ ਤੂੰ ਪਿੰਡ ਹੈ ਨਾ, ਅੱਜ ਸਵੇਰ ਦਾ ਤੂੰ ਪੁੱਛਿਆ ਵੀ ਨਹੀਂ ਫੋਨ ਕਰਕੇ। ਸੱਚ ਉਹ ਮੱਥਾ ਟੇਕਣ ਗਏ ਨੇ ਗੁਰਦੁਆਰਾ ਸਾਹਿਬ, ਅੱਜ ਚੁਪਹਿਰਾ ਸਾਹਿਬ ਚੱਲਣ ਡਿਆ ਨਾ।
ਹਾਂਜੀ।
ਅੱਜ ਉੱਥੇ ਗਏ ਨੇ। ਤੇ ਬਾਕੀ ਆਪਾਂ ਮਿਲਦੇ ਤੁਹਾਨੂੰ ਛੇਤੀ ਆ। ਹੁਣ ਮੈਂ ਚੱਲਿਆ ਨਵਾਂ ਸਟਾਕ ਲੈਣ ਨਵੀਂ ਵੀਡੀਓ ਦੇ ਨਾਲ। ਤੇ ਆਪਾਂ ਜਿਹੜੀਆਂ ਡੇਲੀ ਵੀਡੀਓ ਆਪਣੀਆਂ ਜਿਹੜੀਆਂ ਸੂਟਾਂ ਦੀਆਂ, ਉਹ ਪੋਸਟ ਕਰਨ ਡਏ ਆ ਆਪਾਂ ਆਪਣੇ Anhad ਆਰਟਸ ਬੁਟੀਕ ਚੈਨਲ ਦੇ ਉੱਤੇ। ਤੁਸੀਂ ਸਾਰੇ ਜਣੇ ਜਲਦੀ ਜਲਦੀ ਚੈਨਲ ਦੇ ਉੱਤੇ ਜਾ ਕੇ ਸਬਸਕ੍ਰਾਈਬ ਕਰਕੇ ਸੋਹਣੇ ਸੋਹਣੇ ਸੂਟ ਲਓ, ਕਿਉਂਕਿ ਰੱਖੜੀ ਆ ਗਈ ਆ, ਰੱਖੜੀ ਤੇ ਆਫਰਾਂ ਵੀ ਬੜੀਆਂ ਸੋਹਣੀਆਂ ਆਉਣ ਡਈਆਂ ਜੇ, ਤੇ ਸੂਟ ਸਟਾਕ ਜਿਹੜਾ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਸੋਹਣਾ ਆਉਣ ਡਿਆ। ਸਾਰੇ ਜਣੇ ਜਰੂਰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉੱਤੇ ਜਾ ਕੇ ਸੋਹਣੇ ਸੋਹਣੇ ਸੂਟ ਵੇਖੋ। ਤੇ ਬਾਕੀ ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ, ਨਵੇਂ ਵਲੌਗ ਦੇ ਨਾਲ। ਹੁਣ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਧੰਨਵਾਦ, ਟੇਕ ਕੇਅਰ। ਸਾਡੇ ਚੈਨਲ ਨੂੰ ਕਰ ਲਿਓ ਸ਼ੇਅਰ ਤੇ ਸਬਸਕ੍ਰਾਈਬ।
ਲਾਈਕ,
ਬਾਏ ਬਾਏ ਜੀ, ਟੇਕ।